ਅਸਲ ਦੇ ਵਿੱਚ ਹੋਇਆ ਕੀ ਹੈ ਇਹਦੇ ਵਿੱਚ ਕਿ ਇਸ ਪਰਿਵਾਰ ਨੇ ਕਰੋਨਾ ਤੋਂ ਪਹਿਲਾਂ ਲੋਨ ਲਿਆ ਸੀ, ਕਰੋਨਾ ਤੱਕ ਜਿਹੜਾ 2018 ਤੋਂ ਲਿਆ ਸੀ ਤੇ ਕਰੋਨਾ ਤੱਕ ਇਹਦੀ ਇੱਕ ਵੀ ਕਿਸ਼ਤ ਨਹੀਂ ਟੁੱਟੀ, ਕੋਈ ਕਿਸ਼ਤ ਨਹੀਂ ਪੈਂਡਿੰਗ, ਬਿਲਕੁਲ ਲਗਾਤਾਰ ਕਿਸ਼ਤਾਂ ਤਾਰਦੇ ਰਹੇ ਆ। ਕਰੋਨਾ ਦੇ ਵਿੱਚ ਯਕਦਮ ਤੇ ਆ ਕੇ ਜੋ ਸਰਕਾਰੀ ਹਥੌੜਾ ਚੱਲਿਆ ਵੀ ਦੁਕਾਨਾਂ ਬੰਦ ਕਰ ਦਿਓ, ਉਹਦੇ ਵਿੱਚ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ, ਇਹਨਾਂ ਦਾ ਪਾਣੀ ਦਾ ਕਾਰੋਬਾਰ ਸੀ ਜਿਹੜਾ ਕਿ ਬਿਲਕੁਲ ਠੱਪ ਹੋ ਕੇ ਰਹਿ ਗਿਆ। ਫਿਰ ਉਸ ਤੋਂ ਬਾਅਦ ਜੋ ਮੋਦੀ ਸਾਹਿਬ ਵੱਲੋਂ ਇੱਕ ਆਰਡਰ ਜਾਰੀ ਹੋਏ ਸੀ ਕਿ ਜਿੰਨਾ ਕਿਸੇ ਦਾ ਲੋਨ ਆ, ਉਹਦਾ 10ਵਾਂ ਹਿੱਸਾ ਦੁਬਾਰਾ ਜਿਹੜਾ ਲੋਕਾਂ ਨੂੰ ਦਿੱਤਾ ਜਾਵੇ ਤਾਂ ਕਿ ਲੋਕ ਆਪਣਾ ਦੁਬਾਰਾ ਤੋਂ ਕਾਰੋਬਾਰ ਸ਼ੁਰੂ ਕਰ ਸਕਣ। ਉਹ 10ਵਾਂ ਹਿੱਸਾ ਇਹਨਾਂ ਬੈਂਕਾਂ ਵਾਲਿਆਂ ਨੇ ਦਿੱਤਾ ਜ਼ਰੂਰ ਵਾ ਇਹਨਾਂ ਲੋਕਾਂ ਨੂੰ, ਪਰ ਇਹਨਾਂ ਕੋਲ ਅਗਲੇ ਦਿਨ ਹੀ ਜਾਂ ਤੀਸਰੇ ਦਿਨ ਜਾਂ ਚੌਥੇ ਦਿਨ ਵਾਪਸ ਆਪਣੇ ਖਾਤਿਆਂ 'ਚ ਲੈ ਲਿਆ ਵੀ ਤੁਹਾਡੀਆਂ ਕਿਸ਼ਤਾਂ ਰੈਗੂਲਰ ਕਰ ਦਾਂਗੇ। ਨਾ ਤੇ ਇਹਨਾਂ ਉਹ ਕਿਸ਼ਤਾਂ ਰੈਗੂਲਰ ਕੀਤੀਆਂ ਤੇ ਉਲਟਾ ਇੱਕ ਲੋਨ ਜਿਹੜਾ ਨਾਲ ਫੇਰ ਚੱਲਦਾ ਸ਼ੁਰੂ ਕਰਤਾ, ਜਿਹੜਾ ਦੁਬਾਰਾ ਇਹਨਾਂ ਨੂੰ ਦਿੱਤਾ ਵਾ ਜਿਹੜਾ। ਤੇ ਅੱਜ ਜਿਹੜਾ ਪ੍ਰਸ਼ਾਸਨ ਆ ਵੱਡੀ ਫੋਰਸ ਦੇ ਨਾਲ ਇਹਨਾਂ ਦੇ ਘਰ ਦੇ ਉੱਤੇ, ਦੁਕਾਨ ਦੇ ਉੱਤੇ ਕਬਜ਼ਾ ਕਰਨ ਵਾਸਤੇ ਆਇਆ। ਇਹ ਪਰਿਵਾਰ ਪੈਸੇ ਦੇਣ ਨੂੰ ਰਾਜੀ ਆ, ਇਹ ਨਹੀਂ ਵੀ ਪੈਸੇ ਨਹੀਂ ਦੇਣੇ, ਪਰ ਇਹ ਕਹਿੰਦੇ ਵੀ ਜਿਹੜਾ ਵਿਆਜ ਨੂੰ ਵਿਆਜ, ਚੱਕਰਵਰਤੀ ਵਿਆਜ ਆ, ਜਿਹੜੇ ਖਰਚੇ ਪਾਏ ਆ, ਇਹ ਸਾਰੇ ਉੱਤੋਂ ਲਾਹ ਕੇ ਜਿੰਨੇ ਅਸੀਂ ਤੁਹਾਡੇ ਕੋਲ ਪੈਸੇ ਲਏ, 70 ਲੱਖ ਲਿਆ ਸੀ ਅਸੀਂ, 80-85 ਲੱਖ ਰੁਪਈਆ, 90 ਲੱਖ ਰੁਪਈਆ ਦੇਣ ਤੱਕ ਵੀ ਤਿਆਰ ਆ। ਪਰ ਉਹ ਇੱਕੋ ਗੱਲ ਤੇ ਅੜਿਆ ਵੀ ਸਾਨੂੰ ਕੋਠੀ ਤੇ ਕਬਜ਼ਾ ਚਾਹੀਦਾ, ਜਿਹੜਾ ਕਿ ਸਾਡੀ ਇਹ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ, ਸਾਡੀ ਇਹ ਹਾਈ ਕੋਰਟ ਅੱਗੇ ਵੀ ਤੁਹਾਡੇ ਰਾਹੀਂ ਅਪੀਲ ਵਾ ਵੀ ਜਿਹੜੇ ਇਹੋ ਜਿਹੇ ਠੱਗਬਾਜ਼ ਵਾ ਜਾਂ ਜਿਹੜੇ ਇਹੋ ਜਿਹੇ ਬੈਂਕ ਵਾ ਜਿਹੜੇ ਲੋਕਾਂ ਨੂੰ ਮਾਰਨਾ ਚਾਹੁੰਦੇ ਆ, ਉਹਨਾਂ ਦੇ ਘਰ ਬਾਹਰ ਉਜਾੜਨਾ ਚਾਹੁੰਦੇ ਆ ਦੁਕਾਨਾਂ, ਇਹਨਾਂ ਉੱਤੇ ਨਕੇਲ ਕੱਸਣੀ ਚਾਹੀਦੀ, ਨਾ ਕਿ ਐਸੇ ਆਰਡਰ ਕੱਢ ਕੇ ਇਹਨਾਂ ਲੋਕਾਂ ਨੂੰ ਖੱਜਲ ਖਰਾਬ ਕਰਨਾ ਚਾਹੀਦਾ ਜਿਹੜੇ ਅੱਗੇ ਹੀ ਸੜਕ ਦੇ ਉੱਤੇ ਬੈਠੇ ਹੋਏ।
ਮੇਰਾ ਨਾਮ ਰੋਹਿਤ ਸੇਠੀ ਹੈ। ਮੈਂ ਇੰਡੀਆ ਬੁੱਲ ਤੋਂ ਲੋਨ ਲਿੱਤਾ ਸੀ 70 ਲੱਖ ਰੁਪਏ ਦਾ। ਇਹਨਾਂ ਨੂੰ ਮੈਂ 43 ਲੱਖ ਰੁਪਏ ਦੇ ਚੁੱਕਾ, 43 ਲੱਖ 50 ਹਜ਼ਾਰ ਰੁਪਏ ਦੇ ਚੁੱਕਾ। ਇਹਨਾਂ ਦਾ 27 ਲੱਖ ਰੁਪਏ ਨਿਕਲਦਾ। ਇਹਨਾਂ ਨੇ ਮੇਰੇ ਵੱਲ ਲੋਨ ਦਾ ਲਿਮਟ ਬਣਾਤੀ ਹੈ 1 ਕਰੋੜ ਤੇ 22 ਲੱਖ ਰੁਪਇਆ, ਜਿਹੜੀ ਮੈਂ ਨਹੀਂ ਪੇ ਕਰ ਸਕਦਾ। ਇਹ ਮਕਾਨ ਨੂੰ ਕਬਜ਼ਾ ਕਰਨ ਆਏ ਨੇ। ਮੈਂ ਇਹਨਾਂ ਨੂੰ 45 ਲੱਖ ਰੁਪਏ ਦੇ ਰਿਹਾ। ਜਦੋਂ ਇਹਨਾਂ ਨੇ ਮੇਰੀ ਪਹਿਲੋਂ ਬੈਠਕ ਹੋਈ ਸੀ, 60 ਲੱਖ ਦੇ ਇਹਨਾਂ ਨੇ ਗੱਲ ਕੀਤੀ, ਅਸੀਂ ਇਹਨਾਂ ਨੂੰ 40 ਦੀ ਆਫਰ ਦਿੱਤੀ ਸੀ। ਤੇ ਅੱਜ ਇਹਨਾਂ ਨਾਲ ਗੱਲਬਾਤ 45 ਦੀ ਹੋਈ ਹੈ, ਉਹ ਕਹਿੰਦੇ ਜੀ ਅਸੀਂ 88 ਲੱਖ ਰੁਪਏ ਲੈਣਾ। ਤੇ ਇਹ ਮੈਂ ਕਿੱਥੋਂ ਪੇ ਕਰ ਦਿਆਂ? 43 ਲੱਖ ਦੀ ਤੇ ਗਿਣਤੀ ਕੋਈ ਨਹੀਂ, 43 ਲੱਖ 50 ਹਜ਼ਾਰ ਰੁਪਏ ਦੀ। ਉਹ ਤੇ ਕਹਿੰਦੇ ਉਹਨੂੰ ਛੱਡ ਦਿਓ, ਉਹ ਛੱਡ ਦਿਓ।
ਤੇ ਕਿੰਨੀ ਕੁ ਦੇਰ ਹੋ ਗਈ ਜਿਹੜਾ ਮਸਲਾ ਜਿਹੜਾ ਤੁਹਾਡਾ ਚੱਲਦੇ ਨੂੰ?
ਇਹਨੂੰ ਅੱਜ 3 ਸਾਲ ਹੋ ਗਏ, 3-4 ਸਾਲ ਹੋ ਗਏ।
ਪਹਿਲੇ ਵੀ ਇੱਕ ਵਾਰੀ ਤੁਹਾਡੀ ਇਸ ਤਰ੍ਹਾਂ ਧਰਨਾ ਲਗਾਇਆ ਗਿਆ ਸੀ।
ਹਾਂਜੀ, ਦੋ ਵਾਰੀ ਹੋ ਚੁੱਕੀ ਹੈ ਦੋ ਵਾਰੀ ਹੋ ਚੁੱਕੀ ਹੈ।
ਹਾਂਜੀ, ਤੇ ਅੱਗੇ ਵੀ ਧਰਨਾ ਲਗਾਇਆ, ਉਦੋਂ ਵੀ ਆਸ਼ਵਾਸਨ ਮਿਲਿਆ ਸੀ, ਤੇ ਹੁਣ ਤੁਹਾਨੂੰ ਕੀ ਕਹਿੰਦੇ?
ਹੁਣ ਤੇ ਕੋਈ ਆਸ਼ਵਾਸਨ ਹੀ ਨਹੀਂ ਹੈਗਾ, ਉਹ ਤੇ ਤੁਹਾਡੇ ਸਾਹਮਣੇ ਆ। ਕਿਸਾਨ ਯੂਨੀਅਨ ਨੂੰ ਵੀ ਇਹਨਾਂ ਨੇ ਧੱਕੇ ਮਾਰੇ ਆ, ਸਾਨੂੰ ਵੀ ਮਾਰੇ ਆ। ਤੇ ਹੋਰ ਅਸੀਂ ਇਹ 'ਚ ਕੀ ਕਰ ਸਕਦੇ ਹਾਂ, ਦੱਸੋ? ਅਗਰ ਕਿਸਾਨ ਯੂਨੀਅਨ ਨਾਲ ਨਾ ਹੋਵੇ, ਸਰਦਾਰ ਕਰਮਜੀਤ ਸਿੰਘ ਨੰਗਲੀ ਨਾਲ ਨਾ ਹੋਵੇ, ਉਹਨਾਂ ਦੀ ਟੀਮ ਨਾਲ ਨਾ ਹੋਵੇ, ਇਹ ਤੇ ਕਦੋਂ ਚੁੱਕ ਕੇ ਬਾਹਰ ਮਾਰਨ।
ਅਸੀਂ 2018 ਦੇ ਵਿੱਚ ਅਲਫਾ ਆਪਣਾ ਕੀ ਨਾਂ ਇੰਡੀਆ ਬੁੱਲ ਕੰਪਨੀ ਤੋਂ ਲੋਨ ਲਿੱਤਾ ਸੀਗਾ 35 ਲੱਖ ਰੁਪਏ ਦਾ। ਸਾਡਾ ਅੱਛਾ ਵਿਵਹਾਰ ਦੇਖਦੇ ਹੋਇਆਂ ਦੁਬਾਰਾ ਕੰਪਨੀ ਨੇ 25 ਲੱਖ ਦਾ ਲੋਨ ਹੋਰ ਦਿੱਤਾ, ਉਸ ਤੋਂ ਬਾਅਦ 10 ਲੱਖ ਦਾ ਹੋਰ ਦਿੱਤਾ, ਕੁੱਲ 70 ਲੱਖ ਦਾ ਲੋਨ ਲਿੱਤਾ 2018 ਦੇ ਵਿੱਚ। 2020 ਦੇ ਵਿੱਚ ਕਰੋਨਾ ਮਹਾਮਾਰੀ ਆਉਣ ਦੇ ਕਾਰਨ ਸਾਰੇ ਪੂਰੇ ਇੰਡੀਆ ਨਹੀਂ, ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਹੀ ਇਹ ਪ੍ਰੋਬਲਮ ਆਈ, ਜਿੱਥੇ ਕਿ ਕਾਰੋਬਾਰ ਸਾਰਿਆਂ ਦੇ ਲੋਕਾਂ ਦੇ ਬੰਦ ਹੋ ਗਏ। ਕਾਰੋਬਾਰ ਬੰਦ ਹੋਣ ਤੋਂ ਬਾਅਦ ਅਸੀਂ ਇਹਨਾਂ ਦੇ ਦਫ਼ਤਰ 'ਚ ਗਏ ਹਾਂ, ਇੰਡੀਆ ਬੁੱਲ ਦੇ ਦਫ਼ਤਰ 'ਚ ਗਏ ਹਾਂ। ਉਹਨਾਂ ਨੂੰ ਕਿਹਾ ਵਾ ਵੀ ਸਾਡੇ ਕੋਲ ਹੁਣ ਕਿਸ਼ਤਾਂ ਅੱਗੋਂ ਭਰੀਆਂ ਨਹੀਂ ਜਾਣੀਆਂ, ਜੋ ਸਾਡਾ ਬਣਦਾ ਵਾ ਉਹਦੇ ਮੁਤਾਬਕ ਜੋ ਵੀ ਸੈਟਲਮੈਂਟ ਕਰਨੀ ਹੈ, ਜੋ ਵੀ ਘਟਾ ਵਧਾ ਕੇ ਇਹ ਸਾਨੂੰ ਦੱਸੋ, ਅਸੀਂ ਤੁਹਾਨੂੰ ਪੈਸੇ ਦੇ ਦਿੰਦੇ।
ਇਹ ਕਦੋਂ ਕੁ ਦੀ ਗੱਲ ਹੈ?
ਇਹ 2020 'ਚ।
ਤੇ ਫਿਰ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਜੀ, ਇਹਨਾਂ ਕੋਲੋਂ ਅਸੀਂ ਸਟੇਟਮੈਂਟ ਲੈ ਲਈ। ਅਸੀਂ ਕਿਹਾ ਵੀ ਇਹ ਤੁਸੀਂ ਸਟੇਟਮੈਂਟ ਕਾਹਦੀ ਦਿੱਤੀ ਹੈ, ਜਿਹਦੇ ਵਿੱਚ ਕਿ ਸਾਡੀਆਂ 180 ਕਿਸ਼ਤਾਂ ਦਾ ਲੋਨ ਸੀਗਾ, ਜਿਹਦੇ 'ਚੋਂ 48 ਕਿਸ਼ਤਾਂ ਲਗਭਗ ਦੇ ਦਿੱਤੀਆਂ ਗਈਆਂ ਤੇ 466 ਕਿਸ਼ਤਾਂ ਬੈਲੈਂਸ। ਦੂਸਰਾ ਲੋਨ 180 ਕਿਸ਼ਤਾਂ ਵਾਲਾ ਸੀਗਾ, ਉਹ ਵੀ ਆ ਵੀ 180 ਵਾਲਾ ਸੀਗਾ, ਉਹਦੇ ਵਿੱਚ 300 ਕਿੰਨੀਆਂ ਕਿਸ਼ਤਾਂ, 65 ਕਿਸ਼ਤਾਂ ਉਹ ਵੀ ਬੈਲੈਂਸ। ਤੀਸਰਾ ਲੋਨ ਉਹ 'ਚ 200 ਜਿਹੜਾ ਲਾਸਟ ਦਿੱਤਾ, ਉਹ 'ਚ 235 ਕਿਸ਼ਤਾਂ ਬੈਲੈਂਸ। ਇਹ ਸਾਰੀਆਂ ਕਿਸ਼ਤਾਂ ਅਸੀਂ ਕਿਹਾ ਕਿਸ ਤਰ੍ਹਾਂ ਤੁਸੀਂ ਬਣਾਇਆ? ਮੈਂ ਕਿਹਾ ਵੀ RBI ਨੇ ਤੇ ਰੇਟ ਆਫ ਇੰਟਰਸਟ ਘਟਾਇਆ ਵਾ, ਜਦਕਿ ਸਾਰੇ ਬੈਂਕਾਂ ਨੇ ਰੇਟ ਘਟਾਤਾ ਵਾ, ਤੇ ਤੁਸੀਂ ਕਾਹਦਾ ਵਧਾਉਂਦੇ ਹੋ? ਮੈਂ ਕਿਹਾ ਮੇਰਾ ਵੀ ਲੋਨ ਹੈਗਾ ਸੀ, HDB ਦੇ ਵਿੱਚ ਲੋਨ ਸੀ, ਤੇ ਉਹਨਾਂ ਨੇ ਤੇ ਕਿਸ਼ਤ ਘਟਾਈ ਆ। ਕਹਿੰਦੇ ਜੀ HDB ਵਾਲੇ HDFC ਦਾ ਜਿਹੜਾ ਉਹ ਬੱਚਾ ਵਾ, ਜੋ ਚਾਹਵੇ ਕਰ ਸਕਦੇ ਨੇ, ਅਸੀਂ ਨਹੀਂ ਕਰਦੇ। ਮੈਂ ਕਿਹਾ ਤੁਸੀਂ 9 ਤੋਂ 13.5% ਲੋਨ ਵਿਆਜ ਕਰ ਦੋਗੇ? ਕਹਿੰਦੇ ਹਾਂਜੀ। ਮੈਂ ਕਿਹਾ ਅਸੀਂ ਮੁਕਾਉਣਾ ਚਾਹੁੰਦੇ ਹਾਂ ਤੁਹਾਨੂੰ। ਉਹਨਾਂ ਨੇ ਉਸ ਵੇਲੇ ਵੀ ਸਾਨੂੰ ਕਿਹਾ ਜੀ ਇਹ ਅਜੇ ਤੁਹਾਡੇ ਨਾਲ ਸਾਡੀ ਨਹੀਂ ਮੁੱਕਣੀ, ਅਸੀਂ ਪੈਸੇ ਲੈਣੇ ਪੂਰੇ ਲੈਣੇ ਆ। ਜੇ ਅਸੀਂ ਇਹਨਾਂ ਦੇ ਕੋਲ ਪੂਰੇ ਪੈਸੇ ਵੀ ਲੈ ਕੇ ਚਲੇ ਜਾਂਦੇ ਇਹਨਾਂ ਦੇ ਮੁਤਾਬਕ, ਇਹਨਾਂ ਦਾ ਇੱਕ ਰੂਲ ਹੈਗਾ ਵਾ, ਚਾਹੇ ਇਹ ਵਾ ਕੋਈ ਵੀ ਪ੍ਰਾਈਵੇਟ ਬੈਂਕ ਹੈਗਾ ਵਾ, ਇਹ ਕਦੀ ਗਾਹਕ ਨੂੰ ਛੱਡਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਨੇ ਫਸਿਆ ਹੀ ਰਵੇ। ਉਸ ਵੇਲੇ ਉਹਨੂੰ ਇਹੋ ਜਿਹੀਆਂ ਸ਼ਰਤਾਂ ਸੁਣਾਉਣਗੇ ਕਿ ਉਹ ਸੋਚੇ ਕਿ ਯਾਰ ਮੈਂ ਲੋਨ ਹੀ ਭਰ ਲਾਂ ਜਾਂ ਕੋਈ ਹੱਲ ਨਹੀਂਗਾ।
ਕਿਹੜੇ ਬੈਂਕ ਤੋਂ ਲਿਆ ਸੀ?
ਇੰਡੀਆ ਬੁੱਲ ਤੋਂ। ਇੰਡੀਆ ਬੁੱਲ ਬੈਂਕ ਨਹੀਂ, ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਆ, ਇਹਨਾਂ ਕੋਲੋਂ ਲੋਨ ਲਿੱਤਾ ਸੀ। ਇਹਨਾਂ ਨੇ ਸਾਨੂੰ ਫਸਾਉਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਬਣਾਇਆ। ਜਿੰਨੀ ਵਾਰੀ ਇਹਨਾਂ ਨੇ ਬੁਲਾਇਆ, ਅਸੀਂ ਉਨੀ ਵਾਰੀ ਇਹਨਾਂ ਦੇ ਨਾਲ ਗੱਲਬਾਤ ਕਰਨ ਗਏ ਆ, ਲੇਕਿਨ ਇਹਨਾਂ ਦਾ ਇੱਕੋ ਹੀ ਮਕਸਦ ਹੈਗਾ ਵਾ ਕਿ ਜਿਹੜਾ ਘਰ ਦੇ ਉੱਤੇ ਅਸੀਂ ਲੋਨ ਦਿੱਤਾ ਤੇ ਕਬਜ਼ਾ ਕਰਨਾ ਵਾ।
ਇੱਥੇ ਜੀ ਕੋਈ ਰੋਹਿਤ ਸੇਠੀ ਨੇ, ਚਾਂਦ ਐਵੀਨਿਊ ਦੇ ਰਹਿਣ ਵਾਲੇ, ਉਹਨਾਂ ਦੀ ਸ਼ਾਪ ਪਲੱਸ ਘਰ ਆ। ਉਹਨਾਂ ਨੇ ਕੋਈ ਲੋਨ ਲਿਆ ਸੀ ਇੰਡੀਆ ਬੁਲਸ ਕੰਪਨੀ ਤੋਂ ਕੋਈ 70 ਤੋਂ 80 ਲੱਖ ਦਾ, ਜਿਹੜਾ ਵਿਦ 2018 ਦੇ ਵਿੱਚ ਲਿਆ ਸੀ, ਜਿਹੜਾ ਵਿਦ ਇੰਟਰਸਟ ਉਹਨਾਂ ਦਾ 1 ਕਰੋੜ ਦੇ ਲਾਗੇ ਬੰਨੇ ਚੱਲ ਗਿਆ। ਕੁਛ ਪੇਮੈਂਟ ਉਹਨਾਂ ਨੇ ਵਿੱਚੋਂ ਕੀਤੀ ਹੈ, ਕੁਛ ਪੇਮੈਂਟ ਉਹਨਾਂ ਦੇ ਕਹਿੰਦੇ ਵੀ 3 ਤੋਂ 4 ਸਾਲ ਤੋਂ ਟੁੱਟ ਗਈ ਸੀ। ਉਹਦਾ ਜਿਹੜਾ ਇਹਨਾਂ ਦਾ ਹੁੰਦਾ ਸਰਫੇਸੀ ਐਕਟ ਦੇ ਅੰਡਰ, ਜਿਹੜਾ ਕਿ ਫਾਈਨੈਂਸ ਕੰਪਨੀ ਨੇ ਜਾਂ ਬੈਂਕ ਨੇ ਕਬਜ਼ਾ ਲੈਣਾ ਹੁੰਦਾ, ਇਹ ਅੱਜ ਉਹ ਜਿਹੜੀ ਫਾਈਨੈਂਸ ਕੰਪਨੀ ਉਹ ਲੈਣ ਆਈ ਹੈ।
ਇਹ ਕਹਿੰਦੇ ਜੀ ਅਸੀਂ ਪੈਸੇ ਦਿੰਦੇ ਆ, ਪਰ ਬੈਂਕ ਕਹਿੰਦਾ ਕਿ ਅਸੀਂ ਕਬਜ਼ਾ ਹੀ ਕਰਨਾ, ਅਸੀਂ ਪੈਸੇ ਨਹੀਂ ਲੈਣੇ।
ਨਹੀਂ, ਜੋ ਹੁਣ ਜਿੰਨੀ ਕੁ ਬੈਂਕ ਵਾਲਿਆਂ ਦੇ ਸਾਹਮਣੇ, ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਹੁਣ ਗੱਲ ਹੋਈ ਹੈ, ਉਹ ਕਹਿ ਰਿਹਾ ਵੀ ਪਿਛਲੇ 4 ਸਾਲ ਤੋਂ ਇਹਨਾਂ ਦੀ ਕੋਈ ਕਿਸ਼ਤ ਆਈ ਨਹੀਂ। ਈਵਨ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਹੁਣ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਕਿੰਨੀ ਕਿਸ਼ਤ ਜਾਂ ਕਿੰਨੀ ਬੰਨਣਗੇ, ਬਟ ਕਿਉਂਕਿ ਇੱਕ ਤੁਹਾਨੂੰ ਪਤਾ ਹੀ ਹੈ, ਜਿਵੇਂ ਬੈਂਕ ਦੇ ਵਿੱਚ ਜੇ ਆਪਾਂ ਕਿਸੇ ਤੋਂ ਲੋਨ ਲੈਂਦੇ ਹਾਂ, ਉਹ ਵਿਦ ਟਾਈਮ ਜਿਹੜਾ ਵਿਦ ਇੰਟਰਸਟ ਉਹਦਾ ਵੱਧਦਾ ਹੀ ਜਾਣਾ। ਸੋ ਉਹਨਾਂ ਨੂੰ ਮੇਬੀ ਇੱਦਾਂ ਦਾ ਵਾ ਕੁਛ ਵੀ ਜਿੰਨਾ ਅਸੀਂ ਲਿਆ ਸੀ ਕੁਛ ਟਾਈਮ ਪਹਿਲਾਂ, ਅਸੀਂ ਓਨਾ ਕੁ ਹੀ ਪੇ ਕਰਾਂਗੇ। ਜੋ ਫਾਈਨੈਂਸ ਕੰਪਨੀ ਦੇ ਜਾਂ ਉਹਨਾਂ ਦੇ ਆਪਣੇ ਰੂਲਸ ਆ, ਉਹ ਕਹਿੰਦੇ ਅਸੀਂ ਲੋਨ ਰੀਸਟਰਕਚਰ ਵਗੈਰਾ ਵੀ ਨਹੀਂ ਕਰ ਸਕਦੇ। ਸੋ ਉਸ ਤਰੀਕੇ ਦਾ ਇਹਨਾਂ ਦਾ ਮੈਟਰ ਹੈ ਜੀ।